ਅੱਜ ਮੈਂ ਅੰਮ੍ਰਿਤਸਰ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਨੇ ਅੱਜ ਜਿਹੜੀ ਲੋਕ ਸਭਾ ਇਲੈਕਸ਼ਨ ਦਾ ਅਖੀਰਲੇ ਪੜਾਅ ਦੀ ਇਲੈਕਸ਼ਨ ਅ, ਸੰਪੰਨ ਹੋਈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਅੰਮ੍ਰਿਤਸਰ ਲੋਕ ਸਭਾ ਹਲਕੇ ਦੇ ਸਮੁੱਚੇ ਵਰਕਰ ਸਾਹਿਬਾਨ ਦਾ, ਕਾਂਗਰਸ ਵਰਕਰ ਸਾਹਿਬਾਨ ਦਾ, ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਦਾ ਔਰ ਸਮੁੱਚੇ ਆਪ ਮੁਹਾਰੇ ਆਏ ਲੋਕਾਂ ਦਾ, ਜਿਨ੍ਹਾਂ ਨੇ ਅੱਜ ਵੋਟ ਦਾ ਇਸਤੇਮਾਲ ਕੀਤਾ, ਬਹੁਤ ਬਹੁਤ ਧੰਨਵਾਦ ਕਰਦਾ। ਬੂਥ ਦੇ ਲੈਵਲ ਦੇ ਉੱਤੇ ਜਿਹੜੀ ਸਾਡੀ ਵਰਕਰਾਂ ਨੇ ਲੜਾਈ ਲੜੀ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਔਰ ਜਿੰਨੇ ਵੀ ਲੋਕ ਜਿਹੜੇ ਸਪੋਰਟ ਕਰਦੇ ਸੀ ਮੇਰੀ, ਜਿਨ੍ਹਾਂ ਨੇ ਵੋਟ ਤੇ ਪਾਈ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਸਪੋਰਟ ਕੀਤੀ ਹੈ ਲੋਕਾਂ ਨੇ, ਬਾਹਰ ਬੈਠੇ ਲੋਕਾਂ ਨੇ ਵੀ ਕੀਤੀ ਹੈ, ਪੰਜਾਬ ਤੋਂ ਬਾਹਰ ਬੈਠੇ ਨੇ ਵੀ ਕੀਤੀ ਹੈ, ਐਨ ਆਰ ਆਈ ਭਰਾਵਾਂ ਨੇ ਵੀ ਬਹੁਤ ਸਪੋਰਟ ਕੀਤੀ ਹੈ। ਸਮੁੱਚੀਆਂ ਐਨ ਜੀ ਓ, ਸਮੁੱਚੇ ਜਿਹੜੇ ਇਸ ਸਮਾਜ ਦੇ ਵਿੱਚ ਵਿਚਰਦੇ ਅ, ਅੰਗ ਨੇ, ਜਿਹੜੇ ਸਮਾਜ ਨੂੰ ਹਮੇਸ਼ਾ ਚੰਗੀ ਸੇਧ ਦਿੰਦੇ ਆ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਚਾਰ ਤਰੀਕ ਹੈ, ਉਹ ਸਭਨਾਂ ਲਈ ਖੁਸ਼ੀਆਂ ਭਰੀਆਂ ਲੈ ਕੇ ਆਏਗੀ। ਔਰ ਮੈਨੂੰ ਆਸ ਹੈ ਕਿ ਇਹ ਚਾਰ ਤਰੀਕ ਨੂੰ ਭਾਰਤ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਜੋ ਬਣੇਗੀ ਆਪ ਸਾਰਿਆਂ ਦੇ ਸਹਿਯੋਗ ਦੇ ਨਾਲ। ਮੈਂ ਇੱਕ ਵਾਰ ਫਿਰ ਤੋਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਔਰ ਆਪ ਸਭਨਾਂ ਦਾ, ਖਾਸ ਕਰ ਪ੍ਰੈਸ ਦੀ ਤੂ- ਸਮੁੱਚੀਆਂ ਟੀਮਾਂ ਦਾ, ਪ੍ਰੈਸ ਪ੍ਰਿੰਟ ਮੀਡੀਆ ਦਾ, ਸਮੁੱਚਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।